ਡੀਐਸਪੀ ਦਾ ਗਨਮੈਨ ₹1 ਲੱਖ ਰਿ/ਸ਼ਵਤ ਲੈਂਦੇ ਹੋਏ ਵਿਜੀਲੈਂਸ ਵੱਲੋਂ ਕਾਬੂ। ਬਠਿੰਡਾ ਵਿਜੀਲੈਂਸ ਬਿਊਰੋ ਵੱਲੋਂ ਅੱਜ ਹਲਕਾ ਭੁੱਚੋ ਮੰਡੀ ਦੇ ਡੀਐਸਪੀ ਦੇ ਗਨਮੈਨ ਨੂੰ ਡੀਐਸਪੀ ਦੀ ਗੱਡੀ ਸਮੇਤ ਬਠਿੰਡਾ ਵਿਖੇ ਡੀਐਸਪੀ ਦਫ਼ਤਰ ਚੋਂ ਇੱਕ ਔਰਤ ਤੋਂ 1 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ। ਨਾਲ ਹੀ ਮੌਕੇ ਤੇ ਡੀਐਸਪੀ ਦੀ ਸਰਕਾਰੀ ਗੱਡੀ ਵੀ ਕਾਬੂ ਕੀਤੀ ਗਈ ਹੈ। ਕੁਝ ਦਿਨ ਪਹਿਲਾਂ ਥਾਣਾ ਨਥਾਣਾ ਵਿਖੇ ਜ਼ਮੀਨ ਦੇ ਮਾਮਲੇ 'ਚੋਂ ਇੱਕ ਪਰਿਵਾਰ ਖਿਲਾਫ ਐਫਆਈਆਰ ਦਰਜ ਹੋਈ ਸੀ, ਜਿਸ ਤੋਂ ਡੀਐਸਪੀ ਦੇ ਗਨਮੈਨ ਰਾਜਕੁਮਾਰ ਨੇ ਪੀੜਤ ਪਰਮਜੀਤ ਕੌਰ ਨੂੰ ਕਿਹਾ ਕਿ ਉਹ ਤੁਹਾਡੇ ਪਰਿਵਾਰ ਦੀ ਮਦਦ ਕਰੇਗਾ, ਪਰ 2 ਲੱਖ ਰੁਪਏ ਲੱਗਣਗੇ। ਇਸ ਤੋਂ ਬਾਅਦ ਰਾਜਕੁਮਾਰ ਨੇ ਪਰਮਜੀਤ ਕੌਰ ਨਾਲ ਲਗਾਤਾਰ ਸੰਪਰਕ ਬਣਾਈ ਰੱਖਿਆ। ਪਰਮਜੀਤ ਕੌਰ ਨੇ ਵਿਜੀਲੈਂਸ ਬਿਊਰੋ ਬਠਿੰਡਾ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਵਿਜੀਲੈਂਸ ਟੀਮ ਬਣਾਈ ਗਈ ਅਤੇ ਅੱਜ ਮਹਿਲਾ ਥਾਣਾ ਬਠਿੰਡਾ ਵਿਖੇ ਡੀਐਸਪੀ ਭੁੱਚੋ ਮੰਡੀ ਦੇ ਦਫ਼ਤਰ ਸਥਿਤ ਹੈ, ਉੱਥੇ ਡੀਐਸਪੀ ਦੀ ਗੱਡੀ ਨੂੰ ਰਾਜਕੁਮਾਰ ਉੱਥੇ ਡੀਐਸਪੀ ਦੀ ਗੱਡੀ ਸਮੇਤ ਰਾਜਕੁਮਾਰ ਨੂੰ 1 ਲੱਖ ਰੁਪਏ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਫੜ ਲਿਆ ਗਿਆ। ਉਧਰ ਵਿਜੀਲੈਂਸ ਬਿਊਰੋ ਇੰਸਪੈਕਟਰ ਅਮਨਦੀਪ ਸਿੰਘ ਬਰਾੜ ਨੇ ਦੱਸਿਆ ਕਿ ਉਹਨਾਂ ਕੋਲ ਪਰਮਜੀਤ ਕੌਰ ਵੱਲੋਂ ਦਿੱਤੀ ਸ਼ਿਕਾਇਤ ਦੇ ਆਧਾਰ ਤੇ ਜਾਂਚ ਕੀਤੀ ਗਈ। ਜਾਂਚ ਦੌਰਾਨ ਰਾਜਕੁਮਾਰ ਨੂੰ ਰਿਸ਼ਵਤ ਲੈਂਦੇ ਹੋਏ ਕਾਬੂ ਕੀਤਾ ਗਿਆ ਹੈ। ਉਧਰ ਰਾਜਕੁਮਾਰ ਆਪਣੇ ਆਪ ਨੂੰ ਡੀਐਸਪੀ ਦਾ ਰੀਡਰ ਦੱਸਦਾ ਸੀ। ਹੁਣ ਡੀਐਸਪੀ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਇਸ ਮਾਮਲੇ 'ਚ ਕਿੰਨਾ ਕੁ ਹੱਥ ਹੈ। ਗਨਮੈਨ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਬਾਕੀ ਤੁਸੀਂ ਖੁਦ ਸੁਣੋ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਇੰਸਪੈਕਟਰ ਸਾਹਿਬ, ਕੀ ਮਾਮਲਾ ਹੈ ਜਿਹੜਾ ਤੁਸੀਂ ਅੱਜ ਵਿਜੀਲੈਂਸ ਨੇ ਟਰੈਪ ਲਾ ਕੇ ਇੱਕ ਜਿਹੜਾ ਗਨਮੈਨ ਫੜਿਆ ਹੈ? ਇਹ ਕੌਣ ਹੈ, ਇਹ ਕਿੰਨਾ ਪੈਸਾ ਫੜਿਆ ਗਿਆ?
ਇਹ ਪਰਮਜੀਤ ਕੌਰ ਵਾਸੀ ਕਲਿਆਣ ਸੁੱਖਾ ਸਾਡੇ ਮਦਈ ਸੀਗੇ। ਇਹਨਾਂ ਨੇ ਸਾਡੇ ਕੋਲੇ ਆ ਕੇ ਕੰਪਲੇਂਟ ਕੀਤੀ ਸੀ ਕਿ ਇੱਕ ਮੁਕੱਦਮਾ ਨੰਬਰ ਸੀ 70/25 ਨਥਾਣੇ ਦਰਜ ਹੋਇਆ ਸੀ। ਉਹਦੇ ਵਿੱਚ ਜਿਹੜਾ ਉਹਨਾਂ ਦੇ ਹਸਬੈਂਡ ਤੇ ਉਹਨਾਂ ਦੇ ਬੱਚਿਆਂ ਤੇ ਜਿਹੜਾ FIR ਦਰਜ ਹੋਈ ਸੀਗੀ, ਉਹਨਾਂ ਨੇ ਆਪਸੀ ਕੋਈ ਮੈਟਰ ਸੀਗਾ, ਜਿਹਦੇ ਸੰਬੰਧੀ ਵਿੱਚ ਉਹਨਾਂ ਨੇ ਇਨਕੁਆਇਰੀ ਲਗਵਾਈ ਸੀਗੀ ਆਪਣੇ ਡੀਐਸਪੀ ਸਰ ਕੋਲੇ ਇੱਥੇ। ਤੇ ਇਹਦੇ ਵਿੱਚ ਜਿਹੜੀ ਇਨਕੁਆਇਰੀ ਦੇ ਵਿੱਚ ਜਿਹੜੀ ਹੈਗੀ ਆ, ਉਹਨਾਂ ਨੂੰ ਇਹ ਆਪਣਾ ਜਿਹੜਾ ਰਾਜਕੁਮਾਰ ਹੈਗਾ, ਇਹ ਆਪਦੇ ਆਪ ਨੂੰ ਲੀਡਰ ਸ਼ੋਅ ਕਰਕੇ ਉਹਨਾਂ ਨੂੰ ਕਹਿੰਦਾ ਸੀ ਵੀ ਜਿਹੜਾ ਤੁਹਾਡੀ ਇਨਕੁਆਇਰੀ ਹੈ ਤੁਹਾਡੇ ਹੱਕ 'ਚ ਕਰਵਾ ਦਊਂਗਾ ਤੇ ਇਸ ਦੇ ਬਦਲੇ ਜਿਹੜੇ ਹੈਗਾ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ। ਉਸ ਦੇ ਬਿਹਾਫ ਤੇ ਜਿਹੜਾ ਅਸੀਂ ਆਪਦਾ ਪੂਰਾ ਆਪਦਾ ਟਰੈਪ ਲਗਾਇਆ ਤੇ ਇੰਸਪੈਕਟਰ ਸਾਹਿਬ ਨੇ ਤੇ ਸਾਰਿਆਂ ਨੇ ਉਹਨੂੰ ਅਸੀਂ ਮੌਕੇ ਤੇ ਜਿਹੜੇ ਹੈਗੇ ਲੱਖ ਰੁਪਏ ਲੈਂਦੇ ਹੋਏ ਰੈੱਡ ਹੈਂਡਡ ਨੂੰ ਅਸੀਂ ਫੜਿਆ।
ਤੇ ਇਹ ਕਿੰਨੇ ਦਿਨ ਪੁਰਾਣਾ ਜਿਹੜਾ FIR ਸੀ ਜਿਸ ਦੇ ਵਿੱਚ ਇਹ ਪੈਸੇ ਮੰਗ ਰਿਹਾ?
ਇਹ FIR 70/25 ਜਿਹੜੀ ਹੈਗੀ ਆ ਆਪਣਾ 25 ਦੀ FIR ਹੈ।
2025 ਦੀ
ਇਹਦੇ ਜਿਹੜੀ ਥਾਣੇ 'ਚ ਲੇਟੈਸਟ ਦਰਜ ਥੋੜ੍ਹੇ ਟਾਈਮ ਪਹਿਲਾਂ ਦਰਜ ਹੋਈ ਹੈ। ਉਹਦੇ ਵਿੱਚ ਜਿਹੜੀ ਇਹਨਾਂ ਨੇ ਆਪਦੀ ਬੇਗੁਨਾਹੀ ਦੀ ਦਰਖਾਸਤ ਲਾਈ ਸੀ।
ਇਹਦੇ ਵਿੱਚ ਤੁਸੀਂ ਗੱਡੀ ਵੀ ਜਿਹੜੀ ਹੈ ਜ਼ਬਤ ਕੀਤੀ ਹੈ ਨਾਲ?
ਇਸ ਗੱਡੀ 'ਚ ਰਿਕਵਰੀ ਹੋਈ ਹੈ, ਇਸ ਕਰਕੇ ਇਸ ਨੂੰ ਜਿਹੜੀ ਹੈਗੀ ਹੈ।
ਗੱਡੀ ਡੀਐਸਪੀ ਦੀ?
ਹਾਂ, ਫਿਲਹਾਲ ਤਫਤੀਸ਼ ਕਰ ਰਹੇ ਵੀ ਕਿਹਦੇ ਨਾਂ ਤੇ ਹੈਗੀ ਗੱਡੀ।
ਕੀ ਇਹਦੇ ਵਿੱਚ ਡੀਐਸਪੀ ਇਨਵੋਲਵ ਲੱਗਦਾ?
ਇਸ ਸੰਬੰਧੀ ਅਸੀਂ ਜਿਹੜੀ ਪੜਤਾਲ ਕਰ ਰਹੇ ਹਾਂ ਕਿ ਜੇਕਰ ਕਿਸੇ ਦਾ ਰੋਲ ਆਊਗਾ ਤਾਂ ਕੋਈ ਵੀ ਹੋਇਆ ਤਾਂ ਉਹਨੂੰ ਬਖਸ਼ਣਾ।
ਕੀ ਨਾਂ ਹੈ ਤੁਹਾਡਾ?
ਪਰਮਜੀਤ ਕੌਰ ਜੀ।
ਕੀ ਮਾਮਲਾ ਹੋਇਆ ਮੈਡਮ ਜਿਹੜਾ ਤੁਸੀਂ ਅੱਜ?
ਮਾਮਲਾ ਤਾਂ ਸਰ ਆਪਣਾ ਨਾ 20/5 ਨੂੰ ਥਾਣੇ ਪਰਚਾ ਦਰਜ ਕੀਤਾ ਇੱਕ ਕੀਤਾ, ਉਹ ਸਾਜ਼ਿਸ਼ ਤਹਿਤ ਹੀ ਸੀਗਾ, ਜਿਹਦੇ ਇਨਕੁਆਇਰੀ ਵਾਸਤੇ ਮੈਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਮਾਰ ਕੇ ਇਹਨਾਂ ਨੂੰ ਡੀਐਸਪੀ ਭੁੱਚੋ ਨੂੰ ਹੋ ਗਈ।
ਠੀਕ ਹੈ ਜੀ।
ਉਹਦੇ ਅੰਗੇਸਟ ਮੈਂ ਸਾਰੇ ਪ੍ਰੂਫ ਇਹਨਾਂ ਨੂੰ ਦੇਤੇ ਵੀ ਇਹ ਪਰਚਾ ਝੂਠਾ ਦਰਜ ਹੋਇਆ, ਵੀ ਸਾਡਾ ਉਹਨਾਂ ਦੇ ਇਹਦੇ ਵਿੱਚ ਕੋਈ ਵੀ ਨਹੀਂ ਜਣਾ ਮੌਜੂਦ ਹੈ ਨਹੀਂ ਸੀ ਉੱਥੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਉਹਦੇ ਸਾਰੇ ਪ੍ਰੂਫ ਲੈਣ ਦੇ ਬਾਵਜੂਦ ਵੀ ਇਹਨਾਂ ਨੇ ਨਾ ਮੈਥੋਂ ਡਿਮਾਂਡ ਕੀਤੀ 5 ਲੱਖ ਦੀ।
ਕਿਹਨੇ ਕੀਤੀ ਡਿਮਾਂਡ?
ਇਹ ਡਿਮਾਂਡ ਕੀਤੀ ਹੈ ਰਾਜਕੁਮਾਰ ਜੀ ਨੇ। ਇਹ ਕਹਿੰਦੇ ਮੇਰੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਵੀ ਉਹਨਾਂ ਨੇ ਕਿਹਾ।
ਠੀਕ ਹੈ। ਇਹ ਰਾਜਕੁਮਾਰ ਕੌਣ ਹੈ?
ਇਹ ਰਾਜਕੁਮਾਰ ਗਨਮੈਨ ਕਹਿ ਰਿਹਾ ਜੀ ਹੁਣ ਤਾਂ। ਉਹ ਤਾਂ ਪਹਿਲਾਂ ਮੈਨੂੰ ਰੀਡਰ ਕਹਿੰਦਾ ਸੀ ਵੀ ਮੈਂ ਹੀ ਰੀਡਰ ਹਾਂ, ਜਿਹੜਾ ਕੁਝ ਕਰਨਾ ਮੈਂ ਹੀ ਕਰਨਾ।
ਠੀਕ ਹੈ।
5 ਲੱਖ, 5 ਤੋਂ 2 ਤੇ ਆ ਗਿਆ ਜੀ।
ਠੀਕ ਹੈ ਜੀ।
ਹੁਣ 2 ਵਾਸਤੇ ਮੈਨੂੰ 3 ਦਿਨ ਹੋ ਗਏ ਨੇ, ਬਹੁਤ ਕੰਪੈਲ ਕੀਤਾ ਵੀ ਛੇਤੀ ਲੈ ਕੇ ਆਓ ਤੁਸੀਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਪਰ ਮੈਂ ਇਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਵੀ ਸਰ ਸਾਡੇ ਬੱਚੇ ਜਿਹੜੀ ਗੱਡੀ ਵਿੱਚ ਪਾਈ ਆ, ਉਹਦਾ ਵੀ ਮੈਂ ਇਹਨਾਂ ਨੂੰ ਸਾਰਾ ਟਾਈਮ ਤੇ ਫੋਟੋਆਂ ਵਗੈਰਾ ਦੇ ਦਿੱਤੀਆਂ ਵੀ ਗੱਡੀ ਸਾਡੀ ਉਸ ਟਾਈਮ ਮੋਹਾਲੀ ਖੜੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਟੋਲ ਪਲਾਜ਼ਾ ਦੀਆਂ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਟੋਲ ਪਲਾਜ਼ਾ ਦੀ ਫੁਟੇਜ ਕਢਵਾ ਲਓ।
ਠੀਕ ਹੈ ਜੀ।
ਉਹ ਕਢਵਾਉਣ ਪਿੱਛੇ ਪਹਿਲਾਂ ਤਾਂ ਮੈਨੂੰ ਕਹਿੰਦੇ ਵੀ ਤੁਸੀਂ ਆਪਦੀ ਗੱਡੀ ਤੇ ਬੰਦਾ ਭੇਜਿਓ ਨਾਲ ਫੁਟੇਜ ਲੈਣ ਵਾਸਤੇ।
ਠੀਕ ਹੈ ਜੀ। ਠੀਕ ਹੈ।
ਫਿਰ ਸ਼ਾਮ ਨੂੰ ਇਹਨਾਂ ਨੇ ਮੈਨੂੰ 7 ਵਜੇ ਫੋਨ ਕਰਤਾ, ਕਹਿੰਦੇ ਵੀ ਅਸੀਂ ਆਪੇ ਹੀ ਟੋਲ ਪਲਾਜ਼ਾ ਦੀ ਫੁਟੇਜ ਕਢਵਾ ਲਿਆਵਾਂਗੇ, ਸਾਡਾ ਥਾਣੇਦਾਰ ਜਾਊਗਾ, ਤੁਸੀਂ ਸਿਰਫ ਤੇਲ ਪਾਣੀ ਦੇ ਦਿਓ।
ਠੀਕ ਹੈ। ਠੀਕ ਹੈ ਜੀ।
ਮੈਂ ਕਿਹਾ ਜੀ ਚਲੋ ਠੀਕ ਹੈ। ਹੁਣ ਮੈਂ ਤਾਂ ਜਦੋਂ ਇਹਨਾਂ ਦੇ ਫਸੀ ਸੀ, ਇੱਕ ਵਾਰੀ ਇਹਨਾਂ ਨਾਲ ਹੀ ਹਾਂ 'ਚ ਹਾਂ ਮਿਲਾਉਣੀ ਸੀ।
ਠੀਕ।
ਮੈਂ ਕਿਹਾ ਜੀ ਠੀਕ ਹੈ। ਉਹਦਾ ਮੈਥੋਂ ਇਹਨਾਂ ਨੇ 5000 ਰੁਪਈਆ ਲਿਆ। ਗੱਡੀ ਟੋਲ ਪਲਾਜ਼ਾ ਪਾਰ ਕਰੀਏ, ਪਰ ਇਹ ਕਹਿੰਦੇ ਹੈ ਹੀ ਨਹੀਂ ਜੀ ਗੱਡੀ ਤੁਹਾਡੀ।
ਅੱਛਾ ਜੀ।
ਮੁੜ ਕੇ 4 ਦਿਨਾਂ ਬਾਅਦ ਮੈਨੂੰ ਕਹਿੰਦੇ ਮੇਰੀ ਕਿਸੇ ਹੋਰ ਬੰਦੇ ਨਾਲ ਗੱਲ ਹੋਈ ਆ, ਉਹ ਕਹਿੰਦੇ ਮੈਂ ਜੁਗਾੜ ਲਾ ਕੇ ਤੁਹਾਡੀ ਗੱਡੀ ਟੋਲ ਪਲਾਜ਼ੇ ਵਿੱਚ ਦੀ ਲੰਘਾ ਦੂੰਗਾ।
ਠੀਕ ਹੈ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਬਾਈ ਗੱਡੀ ਦਾ ਜੁਗਾੜ, ਮੈਂ ਕਿਹਾ ਜੇ ਤਾਂ ਦਿੱਲੀ।
ਅੱਜ ਤੁਸੀਂ ਫੜਾਇਆ ਇਹਨਾਂ ਨੂੰ?
ਹਾਂ, ਹਾਂਜੀ।
ਕਿੰਨੇ ਪੈਸਿਆਂ 'ਚ ਫੜਾਇਆ?
1 ਲੱਖ ਚ ਜੀ।
1 ਲੱਖ ਰੁਪਇਆ ਨਗਦ?
ਹਾਂ, ਨਗਦ ਜੀ।
ਇਹ ਹੈ ਕੌਣ ਹੈ? ਇਹ ਪਤਾ ਲੱਗਿਆ ਹੁਣ ਤੱਕ ਵੀ ਇਹ ਬੰਦਾ ਹੈ ਕੌਣ?
ਇਹ ਮੈਨੂੰ ਤਾਂ ਉਦੋਂ ਦਾ ਤਾਂ ਰੀਡਰ ਕਹਿੰਦੇ ਸੀ, ਪਰ ਹੁਣ ਜਦੋਂ ਉਹ ਕੀਤਾ ਤਾਂ ਕਹਿੰਦਾ ਮੈਂ ਗਨਮੈਨ ਹਾਂ।
ਗਨਮੈਨ ਆ ਹੁਣ ਇਹ ਡੀਐਸਪੀ ਪੁੱਛੋ ਦਾ ਗਨਮੈਨ, ਲੱਖ ਰੁਪਇਆ।
ਹਾਂਜੀ। ਪੁੱਛੋ ਦਾ ਜੀ। ਹਾਂਜੀ।
ਤੁਹਾਡੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਹੈ ਇਸ ਟੌਪਿਕ ਦੇ ਉੱਤੇ ਕੋਈ?
ਇਹ ਕਹਿੰਦਾ ਸੀ ਵੀ ਮੈਂ ਹੀ ਕਰਦਾ ਸਾਰੀ ਗੱਲ, ਵੀ ਡੀਐਸਪੀ ਸਾਹਿਬ ਨਹੀਂ ਕਰਦੇ।
ਤੇ ਤੁਹਾਡਾ ਪਰਚਾ ਕਿਸ ਤੇ ਹੋਇਆ ਸੀਗਾ ਜਿਹੜਾ?
ਇਹ ਮੇਰੇ ਹਸਬੈਂਡ ਤੇ ਤੇ ਦੋ ਬੇਟਿਆਂ
ਜਿਹੜਾ ਕੁਝ ਦਿਨ ਪਹਿਲਾਂ ਜਿਹਦੇ ਵਿੱਚ ਇਹਨਾਂ ਨੇ ਲੱਖ ਦੀ ਡਿਮਾਂਡ,
ਤੇ। ਹਾਂਜੀ, 2 ਲੱਖ ਦੀ ਕੀਤੀ ਸੀ ਜੀ। ਹੁਣ ਵੀ
ਤੇ ਅੱਜ ਲੱਖ ਰੁਪਈਆ ਤੁਸੀਂ ਇਹਦੇ ਤੁਹਾਡੇ ਤੋਂ ਕੈਸ਼ ਲਿਆ ਨੇ?
ਲਿਆ, ਹਾਂ।
ਤਾਂ ਵਿਜੀਲੈਂਸ ਨੇ ਫੜਿਆ।
ਹਾਂਜੀ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ।